ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਹੋ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ, ਓਕੇ ਹੋਵੋਗੇ। ਅੱਜ ਦਾ ਨਵਾਂ ਬਲੌਗ, ਦੋ ਤਿੰਨ ਦਿਨ ਹੋ ਗਏ ਆਪਣੇ ਬਲੌਗ ਨਹੀਂ ਪਾਇਆ ਤੇ ਅੱਜ ਬਲੌਗ ਪਾ ਰਹੇ। ਤੇ ਵਿਆਹ 'ਚ ਵਗ ਗਏ ਸੀ, ਮੋਬਾਈਲ ਪ੍ਰਦੀਪ ਸਿੰਘ ਲਵੇ ਸੀ, ਵਿਆਹੋਂ ਆ ਗਏ ਤੇ ਰਿਸ਼ਤੇਦਾਰ ਇੱਕ ਦਿਨ ਵਾਸਤੇ ਗਈ ਸੀ ਪੈਲਸ ਦੇ ਵਿੱਚ ਤੇ ਜਾਇਆ ਆਏ। ਵਿਆਹ ਸੀ ਘੈਂਟ ਤੇ ਤੁਸੀਂ ਵੀਡੀਓ ਦੇਖਦੇ ਹੋਵੋਗੇ, ਵਿੱਚ ਪਾਈਆਂ ਪਈਆਂ ਨੇ ਭੰਗੜੇ ਵਾਲੀਆਂ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਆਪਾਂ ਹਰਾ ਹੁਰਾ ਪਾ ਕੇ ਵਿਹਲੇ ਹੋ ਗਏ ਕੁੱਟ ਕੱਟ ਕੇ, ਤੇ ਹੁਣ ਆਪਾਂ ਜਾਂਦੇ ਹਾਂ ਕਣਕ ਦੇਖਣ। ਤੇ ਤੇ ਪ੍ਰਦੀਪ ਸਿੰਘ ਆ ਕੇ ਸੌਂ ਗਿਆ ਤੇ ਮੈਂ ਹਰਾ ਹੁਰਾ ਪਾ ਕੇ ਪਸ਼ੂ ਨੂੰ ਵਿਹਲਾ ਹੋ ਗਿਆ। ਮੈਂ ਚੱਲ ਬਲੌਗ ਬਣਾ ਕੇ ਚੜਾਈਏ।